ਗਏ ਸੀ ਕਿਤੇ? ਮੈਂ ਕਿਹਾ ਭੈਣ ਕਿਤੇ ਗਈ ਹੋਣੀ ਜਾਂ ਕੋਈ ਕੰਮ ਕਰਦੀ ਹੋਣੀ ਆ, ਤਾਂ ਹੀ ਨਹੀਂ ਆਈ। ਨਹੀਂ ਤੇ ਆਉਣਾ ਤਾਂ ਜ਼ਰੂਰ ਸੀ ਹਨਾ। ਹੂੰ। ਖੀਰ ਬਣਾ ਲੈਣੇ ਭੈਣੇ, ਤੂੰ ਆਉਣ ਵਾਲੀ ਬਣ। ਹੂੰ। ਅੱਛਾ ਅੱਛਾ। ਤੇ ਫੇਰ ਕੋਈ ਕੰਮ ਕਰਦੇ ਸੀ? ਲੈ ਤਾਂ ਤੁਹਾਨੂੰ ਮੈਂ ਸ਼ੋਰਟ ਵੀਡੀਓ ਤੇ ਵੀ ਮੈਸੇਜ ਕੀਤਾ, ਤੁਸੀਂ ਜਵਾਬ ਹੀ ਨਹੀਂ ਦਿੱਤਾ ਗੜੀਓ ਕੋਈ। ਸਤਿ ਸ਼੍ਰੀ ਅਕਾਲ, ਮਾਝੇ ਵਾਲੇ ਆ ਗਏ ਜੇ, ਹੋਰ ਸੁਣਾਓ ਕੀ ਹਾਲ ਚਾਲ ਆ? ਆਹੋ, ਵੇਲਾ ਸੁਖਜੀਤ ਵੀਰ ਚ ਇੰਨਾ ਸਬਰ ਵਾ ਨਾ, ਤਿੰਨ ਮਹੀਨੇ ਹੋ ਗਏ ਭੈਣੇ ਮੈਨੂੰ ਇਹਨੂੰ ਲਾਈਵ ਤੇ ਆਉਂਦੇ ਨੂੰ ਮੇਰੀ ਤੇ। ਇਹਨੇ ਵਿਚਾਰੇ ਨੇ ਇੱਕੋ ਵਾਰੀ ਕਿਹਾ ਸੀ, ਕਹਿੰਦਾ ਭੈਣੇ ਏਦਾਂ ਨਹੀਂ ਕੋਈ ਸੁਰ ਸਵਾਦ ਜਾ ਲਾਈਵ 'ਚ ਆਉਣ ਦਾ, ਤੁਸੀਂ ਆਪਣਾ ਮੂੰਹ ਨਹੀਂ ਦਿਖਾਲਦੇ। ਮੈਂ ਕਈ ਗੱਲਾਂ ਹੁੰਦੀਆਂ ਵੀਰ ਹਨਾ ਕਿ ਆਪਾਂ ਜੇ ਨਹੀਂ ਘਰ ਦੇ ਮਨਜ਼ੂਰੀ ਦਿੰਦੇ ਤੇ ਹਨਾ ਨਹੀਂ ਦਿਖਾਲਣਾ ਹਨਾ। ਤੇ ਚੱਲ ਵਿਚਾਰਾ ਫਿਰ ਵੀ ਹਟਿਆ ਨਹੀਂ, ਆਉਂਦਾ ਰਿਹਾ ਲਾਈਵ 'ਚ। ਅੱਜ ਵਿਚਾਰੇ ਨੇ ਦਰਸ਼ਨ ਕੀਤੇ। ਮਾਝੇ ਵਾਲੇ ਦੀ ਕਿਸਮਤ ਬੜੀ ਤੇਜ਼ ਵੈਸੇ, ਅੱਜ ਹੀ ਪਹਿਲੀ ਵਾਰੀ ਆਇਆ। ਇਹਨੂੰ ਵਿਚਾਰੇ ਨੂੰ ਅੱਜ ਹੀ ਹੋ ਗਏ। ਕਿੱਥੇ ਚਲ ਗਏ? ਅੱਛਾ, ਮੈਂ ਅੱਜ ਦਰਸ਼ਨ ਕੀਤੇ। ਹਮ ਇੰਨੀ ਭੀੜ ਵਿੱਚ ਵੀ ਹੂੰ ਕੱਲੇ ਕੱਲੇ ਫਿਰਦੇ ਹਾਂ। ਹੂੰ, ਕਿੰਨਾ ਕੱਲਾ ਰਹਿ ਗਿਆ। ਸਹੀ ਗੱਲ ਆ, ਕੱਲੇ ਹੀ ਆ। ਹੂੰ। ਸਤਿ ਸ਼੍ਰੀ ਅਕਾਲ ਬਲਵਿੰਦਰ ਵੀਰੇ, ਹੋਰ ਸੁਣਾਓ ਕੀ ਹਾਲ ਚਾਲ ਆ? ਭੈਣੇ ਪਤਾ ਨਹੀਂ ਕਿੱਥੇ ਰਹਿ ਜੰਨੀ ਆ। ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਮਾਝੇ ਵਾਲਿਓ। ਚਾਹ ਪੀ ਲਓ। ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤਾਂ ਪਹਿਲਾਂ ਹੀ ਬੁਲਾਤੀ ਤੁਹਾਨੂੰ। ਮੈਡਮ ਕਹਿੰਦੀ ਨਾਰਾਜ਼ ਆ ਸਾਡੇ ਨਾਲ। ਹੂੰ। ਮੈਨੂੰ ਵੇਖ ਕੇ ਚਲੇ ਜਾਂਦੇ ਤੁਸੀਂ, ਕੀ ਗੱਲ ਹੋਈ? ਹੂੰ। ਖੁਸ਼ ਹੋ ਗਿਆ ਮਾਝੇ ਵਾਲਾ।
ਹੋਰ ਨਹੀਂ, ਸਹੀ ਗੱਲ ਆ ਭੈਣੇ, ਸਹੁੰ ਵਾਲੀ ਗੱਲ ਆ। ਸੱਚੀ ਗੱਲ ਆ, ਤਿੰਨ ਜਨ ਦਸੰਬਰ, ਜਨਵਰੀ, ਫਰਵਰੀ, ਮਾਰਚ, ਆਹੋ ਚਾਰ ਮਹੀਨੇ ਹੀ ਸਮਝ ਲਾ ਹੋ ਗਏ ਆ। ਚਾਰ ਮਹੀਨੇ ਪੂਰੇ ਹੋ ਗਏ ਆ। ਹੈਂ, ਚਾਰ ਮਹੀਨਿਆਂ 'ਚ ਇੱਕ ਉਦਣ ਸੇਠੀ ਬਲੌਗ ਨਾਲ ਮੂੰਹ ਵਿਖਾ ਲਿਆ ਆਪਣਾ ਤੇ ਜਾਂ ਅੱਜ ਵਿਖਾ ਲਿਆ। ਹਾਂ ਬਸ। ਹੂੰ, ਚੱਲ ਵਧੀਆ ਲੱਗਾ ਤਾਂ ਵਧੀਆ ਸੀ ਭਰਾਵਾ। ਹੂੰ। ਭਾਬੀ ਸਾਡੀ ਨੇ ਵੇਖਿਆ ਕਿ ਨਹੀਂ? ਹੂੰ। ਆਹੋ ਭਾਈ, ਦੱਸ ਦੋ ਠੀਕ ਠਾਕ ਜੇ, ਮੈਂ ਕਿਹਾ ਭੈਣ ਪੁੱਛਦੀ ਆ। ਇਹ ਤੇ ਹੁਣ ਗੱਲ ਭੈਣੇ ਤੂੰ ਪੁੱਛ। ਹੂੰ। ਤੂੰ ਤੇ ਕਹਿੰਦੀ ਸੀ ਉਦਣ ਵੈਂਟੀਲੇਟਰ ਤੇ ਲੱਗ ਗਏ ਸਾਰੇ ਜਣੇ। ਹੈਂ, ਮੈਂ ਤਾਂ ਹਸਪਤਾਲ ਹੀ ਘੁੰਮਦੀ ਰਹੀ, ਮੈਂ ਕਿਹਾ ਮੈਨੂੰ ਤਾਂ ਇੱਥੇ ਕੋਈ ਲੱਭਾ ਹੀ ਨਹੀਂ। ਹਾਂਜੀ ਹਾਂਜੀ, ਤੁਹਾਨੂੰ ਵੀ ਬਲਵਿੰਦਰ ਜੀ ਬਹੁਤ ਬਹੁਤ, ਵੱਡਿਆਂ ਨੂੰ ਪਹਿਲੋਂ। ਹੂੰ। ਮਰ ਜਾਣੇ ਕਿੱਦਾਂ ਡੇ ਗਿਆ। ਪੱਚੀ ਪੈਣੇ ਨਾ ਹੋਣ ਤੱਕ ਕਿੱਦਾਂ ਕਹਿੰਦੇ।